ਭਰ ਵਿੱਚ ਪੀਐਲਜੀਏ ਬਲਾਂ ਨੇ ਪੁਲਿਸ, ਅਰਧ ਸੈਨਿਕ ਬਲਾਂ, ਕੇਂਦਰੀ ਹਥਿਆਰਬੰਦ ਪੁਲਿਸ ਬਲਾਂ, ਕਮਾਂਡੋ ਯੂਨਿਟਾਂ ਅਤੇ ਭਾਰਤੀ ਫੌਜੀ ਯੂਨਿਟਾਂ ਦਾ ਦੀ ਬਿਹਤਰ ਘੇਰਾਬੰਦੀ ਅਤੇ ਖਾਤਮੇ ਦੀਆਂ ਕਾਰਵਾਈਆਂ ਅਤੇ ਮੁਕਾਬਲਿਆਂ ਵਿੱਚ ਵਿਰੋਧ ਕੀਤਾ। ਪਿਛਲੇ ਸਾਲ ਕਗਾਰ ਯੁੱਧ ਨੂੰ ਹਰਾਉਣ ਲਈ ਸਾਡੀਆਂ ਪੀਐਲਜੀਏ ਫੌਜਾਂ ਮੁੱਖ ਤੌਰ ਤੇ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸਾਂ, ਇਹਨੂੰ ਆਈਈਡੀ ਕਹਿੰਦੇ ਨੇ, ਦੀ ਵਰਤੋਂ ਕੀਤੀ ਅਤੇ ਦੁਸ਼ਮਣ ਦੇ ਨਿਸ਼ਾਨਿਆਂ ਨੂੰ ਨਿਸ਼ਾਨਾ ਬਣਾਇਆ। ਘੇਰਾਬੰਦੀ ਅਤੇ ਮੁਕਾਬਲਿਆਂ ਦਾ ਬਹਾਦਰੀ ਨਾਲ ਵਿਰੋਧ ਕੀਤਾ। ਘਾਤ ਲਗਾ ਕੇ ਹਮਲਾ ਕੀਤਾ ਤੇ ਪੁਲਿਸ ਮੁਖਬਰਾਂ ਨੂੰ ਖਤਮ ਕਰ ਦਿੱਤਾ। ਭਾਜਪਾ ਦੇ ਕੁਝ ਨੇਤਾ ਜੋ ਲੋਕਾਂ ਦੇ ਦੁਸ਼ਮਣ ਸਨ, ਨੂੰ ਖਤਮ ਕਰ ਦਿੱਤਾ ਗਿਆ ਅਤੇ ਜਾਲ ਵਜੋਂ ਸਪਾਈਕ ਹੋਲ ਲਗਾਏ ਗਏ। ਗੁਰੀਲਾ ਯੁੱਧ ਨੂੰ ਅੰਜਾਮ ਦੇਣ ਲਈ ਵਰਤੇ ਜਾਣ ਵਾਲੇ ਕੁਝ ਤਰੀਕੇ ਇਹ ਸਨ। ਗੁਰੀਲਾ ਕਾਰਵਾਈਆਂ ਦੀ ਹੱਦ ਅਤੇ ਤੀਬਰਤਾ ਘਟੀ ਹੈ। ਨਤੀਜੇ ਵਜੋਂ ਪੁਲਿਸ ਅਧਿਕਾਰੀਆਂ ਨੂੰ ਖਤਮ ਕਰਨ ਜਾਂ ਜ਼ਖਮੀ ਕਰਨ ਦੇ ਉਦੇਸ਼ ਨਾਲ ਕੀਤੀਆਂ ਗਈਆਂ ਕਾਰਵਾਈਆਂ ਘਟੀਆਂ ਹਨ। ਪੀਐਲਜੀਏ ਦੁਸ਼ਮਣ ਤੋਂ ਸਿਰਫ ਪੰਜ ਹਥਿਆਰ ਹੀ ਜ਼ਬਤ ਕਰ ਸਕਿਆ। ਦੂਜੇ ਪਾਸੇ ਕਗਾਰ ਯੁੱਧ ਦੇ ਕਾਰਨ ਸਾਡੀਆਂ ਪੀਐਲਜੀਏ ਫੌਜਾਂ ਤੇ ਜਨਤਕ ਸੰਗਠਨ ਨੂੰ ਭਾਰੀ ਨੁਕਸਾਨ ਹੋਇਆ। ਨਤੀਜੇ ਵਜੋਂ ਦੇਸ਼ ਭਰ ਵਿੱਚ ਇਨਕਲਾਬੀ ਲਹਿਰ ਨੂੰ ਭਾਰੀ ਸੱਟ ਵੱਜੀ। ਭਾਵੇਂ ਦੇਸ਼ ਵਿੱਚ ਇਨਕਲਾਬੀ ਲਹਿਰ ਨੂੰ ਭਾਰੀ ਨੁਕਸਾਨ ਹੋਇਆ ਹੈ, ਪਰ ਪਾਰਟੀ ਜੋ ਅਜੇ ਵੀ ਦੇਸ਼ ਭਰ ਵਿੱਚ ਮੌਜੂਦ ਹੈ, ਲੋਕਾਂ ਵਿੱਚ ਵੱਖ-ਵੱਖ ਰੂਪਾਂ ਵਿੱਚ ਰਾਜਨੀਤਿਕ ਕੰਮ ਜਾਰੀ ਰੱਖ ਰਹੀ ਹੈ। ਇਹ ਜਨਤਾ ਵਿੱਚ ਇਨਕਲਾਬੀ ਰਾਜਨੀਤਿਕ ਪ੍ਰਚਾਰ ਦਾ ਪ੍ਰਸਾਰ ਕਰਨਾ ਜਾਰੀ ਰੱਖਦੀ ਹੈ, ਲੋਕਾਂ ਨੂੰ ਲਾਮਬੰਦ ਕਰਦੀ ਹੈ ਅਤੇ ਸਾਮਰਾਜਵਾਦ, ਦਲਾਲ ਨੌਕਰਸ਼ਾਹ ਸ਼ਾਹ ਪੂੰਜੀਵਾਦ, ਭੂਮੀਪਤੀਵਾਦ, ਕਾਰਪੋਰੇਟ ਕਾਰਪੋਰੇਟਾਈਜੇਸ਼ਨ ਅਤੇ ਫੌਜੀਕਰਨ ਵਿਰੁੱਧ ਸੰਘਰਸ਼ਾਂ ਨੂੰ ਅੱਗੇ ਵਧਾਉਂਦੀ ਹੈ। ਇਹ ਲੋਕਾਂ ਨੂੰ ਵੱਖ-ਵੱਖ ਰੂਪਾਂ ਵਿੱਚ ਜਨਤਕ ਲਹਿਰਾਂ ਵਿੱਚ ਸੰਗਠਿਤ ਕਰ ਰਹੀ ਹੈ ਅਤੇ ਲੋਕਾਂ ਤੇ ਲੋਕਾਂ ਦੀ ਮਲੀਸ਼ੀਆ ਤੇ ਨਿਰਭਰ ਕਰਦਿਆਂ ਪਾਰਟੀ ਅਤੇ ਪੀਐਲਜੀਏ ਲੰਬੇ ਵਿਕੇਂਦਰੀਕ੍ਰਿਤ ਸਵੈ ਰੱਖਿਆ ਗਰੀਲਾ ਯੁੱਧ ਨੂੰ ਜਾਰੀ ਰੱਖ ਰਹੀ ਹੈ। ਭਾਵੇਂ ਕਿ ਕਗਾਰ ਆਖਰੀ ਜੰਗ ਦੇ ਨਾਮ ਤੇ ਕੇਂਦਰ ਅਤੇ ਰਾਜ ਸਰਕਾਰਾਂ ਨੇ ਅੱਠ ਲੱਖ ਪਚਾਸੀ ਹਜ਼ਾਰ ਪੁਲਿਸ, ਕੇਂਦਰੀ ਹਥਿਆਰਬੰਦ ਪੁਲਿਸ ਬਲ, ਕਮਾਂਡੋ ਬਲ, ਭਾਰਤੀ ਫੌਜ ਅਤੇ ਹਵਾਈ ਸੈਨਾ ਨੂੰ ਇਨਕਲਾਬੀ ਖੇਤਰਾਂ ਵਿੱਚ ਲਾਮਬੰਦ ਕੀਤਾ ਹੈ। ਵਿਆਪਕ ਕਾਰਵਾਈਆਂ ਕਰਦੇ ਹੋਏ ਇਹਨਾਂ ਕਾਰਵਾਈਆਂ ਦਾ ਬਹਾਦਰੀ ਨਾਲ ਵਿਰੋਧ ਕੀਤਾ ਗਿਆ ਹੈ ਅਤੇ ਉਹਨਾਂ ਨੂੰ ਪਿੱਛੇ ਛੱਡਿਆ ਗਿਆ ਹੈ। ਹਮਲੇ ਦਾ ਮੁਕਾਬਲਾ ਹਿੰਮਤ ਅਤੇ ਦ੍ਰਿੜਤਾ ਨਾਲ ਕੀਤਾ ਗਿਆ ਹੈ। ਛੱਤੀਸਗੜ੍ਹ, ਮਹਾਰਾਸ਼ਟਰ, ਉੜੀਸਾ, ਤੇਲੰਗਾਨਾ ਤੇ ਝਾਰਖੰਡ ਵਿੱਚ ਹਰ ਕਿਸਮ ਦੇ ਹਥਿਆਰਬੰਦ ਬਲਾਂ, ਕੇਂਦਰੀ ਹਥਿਆਰਬੰਦ ਬਲਾਂ, ਕਮਾਂਡੋ ਯੂਨਿਟਾਂ, ਭਾਰਤੀ ਫੌਜ ਅਤੇ ਹਵਾਈ ਸੈਨਾ ਦੇ ਪੰਜਾਹ ਹਜ਼ਾਰ ਤੋਂ ਵੱਧ ਕਰਮਚਾਰੀਆਂ ਨੂੰ ਲਾਮਬੰਦ ਕੀਤਾ ਗਿਆ ਹੈ। ਇਸ ਦੇ ਨਾਲ ਅਮਰੀਕੀ ਤੇ ਇਜ਼ਰਾਈਲੀ ਫੌਜੀ ਅਧਿਕਾਰੀ ਅਤੇ ਟੈਕਨੀਸ਼ੀਅਨ ਇਨਕਲਾਬੀ ਲਹਿਰ ਨੂੰ ਹਰਾਉਣ ਲਈ ਸਾਂਝੇ ਅਭਿਆਸਾਂ ਵਿੱਚ ਸ਼ਾਮਲ ਹੋਏ ਹਨ। ਭਾਵੇਂ ਕਿ ਪਿਛਲੇ ਤਿੰਨ ਸਾਲਾਂ ਤੋਂ ਕੇਂਦਰ ਅਤੇ ਰਾਜ ਸਰਕਾਰਾਂ ਝਾਰਖੰਡ ਦੇ ਪੱਛਮੀ ਸਿੰਘਭੂਮ ਜ਼ਿਲ੍ਹੇ ਵਿੱਚ ਕੇਂਦਰਿਤ ਕਾਰਵਾਈਆਂ ਕਰ ਰਹੀਆਂ ਹਨ, ਇਹਨਾਂ ਹਮਲਿਆਂ ਦਾ ਵਿਰੋਧ ਕੀਤਾ ਗਿਆ ਹੈ ਤੇ ਦੁਸ਼ਮਣ ਹਥਿਆਰਬੰਦ ਸੈਨਾਵਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ ਗਿਆ ਹੈ। ਇਹ ਸਾਡੇ ਸਕਾਰਾਤਮਕ ਪਹਿਲੂ ਹਨ। ਇਹਨਾਂ ਸਕਾਰਾਤਮਕ ਪਹਿਲੂਆਂ ਨੂੰ ਇਕਜੁੱਟ ਕਰਦੇ ਹੋਏ ਆਓ ਅਸੀਂ ਅਸਥਾਈ ਰੁਕਾਵਟਾਂ ਨੂੰ ਦੂਰ ਕਰੀਏ ਅਤੇ ਇਨਕਲਾਬੀ ਲਹਿਰ ਨੂੰ ਅੱਗੇ ਵਧਾਈਏ। ਇਨਕਲਾਬੀ ਜਵਾਬੀ ਹਮਲਾਵਰ ਕਾਗਾਰ ਯੁੱਧ ਦੌਰਾਨ ਪਾਰਟੀ, ਪੀਐਲਜੀਏ, ਜਨਤਕ ਸੰਗਠਨਾਂ ਅਤੇ ਇਨਕਲਾਬੀ ਲਹਿਰ ਦੀ ਰੱਖਿਆ ਕਰਨ ਲਈ ਸਾਨੂੰ ਹੇਠ ਲਿਖੇ ਰਾਜਨੀਤਿਕ, ਸੰਗਠਨਾਤਮਕ ਅਤੇ ਫੌਜੀ ਕਾਰਜਾਂ ਨੂੰ ਪੂਰਾ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰਨੀ ਚਾਹੀਦੀ ਹੈ। ਅੱਗੇ ਇਹ ਜਿਹੜੇ ਹੈਗੇ ਆ ਕਾਰਜ ਉਹਨਾਂ ਨੇ ਕੱਢੇ ਹੈਗੇ ਆ। ਨੰਬਰ ਇੱਕ, ਲੀਡਰਸ਼ਿਪ ਤਾਕਤਾਂ ਦੀ ਰੱਖਿਆ ਨੂੰ ਤਰਜੀਹ ਦਿੱਤੀ ਜਾਣੀ ਚਾਹੀਦੀ ਹੈ ਅਤੇ ਨੁਕਸਾਨ ਤੋਂ ਬਚਣਾ ਚਾਹੀਦਾ ਹੈ। ਪਿਛਲੇ ਸਾਲ ਦੌਰਾਨ ਦੇਸ਼ ਭਰ ਵਿੱਚ ਪਾਰਟੀ, ਪੀਐਲਜੀਏ ਤੇ ਜਨਤਕ ਸੰਗਠਨਾਂ ਨਾਲ ਸੰਬੰਧਿਤ ਤਿੰਨ ਸੌ ਵੀਹ ਸਾਥੀ ਸ਼ਹੀਦ ਹੋ ਗਏ। ਤਰਵੰਜਾ ਸਾਲਾਂ ਬਾਅਦ ਪਾਰਟੀ ਦੇ ਸੰਸਥਾਪਕ ਨੇਤਾਵਾਂ ਵਿੱਚੋਂ ਇੱਕ ਕਾਮਰੇਡ ਚਾਰੂ ਮਜੂਮਦਾਰ ਦੀ ਸ਼ਹਾਦਤ ਤੋਂ ਬਾਅਦ ਸਾਡੀ ਪਾਰਟੀ ਦੇ ਜਨਰਲ ਸਕੱਤਰ ਕਾਮਰੇਡ ਬਸਵਾਰਾਜ ਦਾ ਵਿਛੋੜਾ ਸਾਡੀ ਪਾਰਟੀ ਤੇ ਇਨਕਲਾਬੀ ਲਹਿਰ ਲਈ ਇੱਕ ਗੰਭੀਰ ਝਟਕਾ ਹੈ। ਇਸ ਇੱਕ ਸਾਲ ਵਿੱਚ ਕੇਂਦਰੀ ਕਮੇਟੀ ਦੇ ਅੱਠ ਮੈਂਬਰ ਤੇ ਵੱਖ-ਵੱਖ ਰਾਜ ਕਮੇਟੀਆਂ ਦੇ ਪੰਦਰਾਂ ਮੈਂਬਰ ਸ਼ਹੀਦ ਹੋ ਚੁੱਕੇ ਹਨ। ਸਾਡੀਆਂ ਕੇਂਦਰੀ ਤੇ ਰਾਜ ਕਮੇਟੀਆਂ ਨੂੰ ਭਾਰੀ ਨੁਕਸਾਨ ਹੋਇਆ ਹੈ। ਇਹ ਨੁਕਸਾਨ ਇਨਕਲਾਬੀ ਲਹਿਰ ਨੂੰ ਲੰਬੇ ਸਮੇਂ ਤੱਕ ਪ੍ਰਭਾਵਿਤ ਕਰਨਗੇ। ਇਹਨਾਂ ਲੀਡਰਸ਼ਿਪ ਘਾਟਿਆਂ ਦੇ ਨਾਲ ਪਾਰਟੀ, ਪੀਐਲਜੀਏ ਤਾਕਤਾਂ, ਜਨਤਕ ਸੰਗਠਨ ਦੇ ਨੇਤਾ ਅਤੇ ਕਾਰਕੁਨ ਅਤੇ ਇਨਕਲਾਬੀ ਲੋਕਾਂ ਦੇ ਵੱਡੀ ਗਿਣਤੀ ਵਿੱਚ ਆਗੂ ਅਤੇ ਕਾਡਰ ਸ਼ਹੀਦ ਹੋ ਗਏ ਹਨ। ਨਤੀਜੇ ਵਜੋਂ ਪਾਰਟੀ, ਪੀਐਲਜੀਏ, ਜਨਤਕ ਸੰਗਠਨਾਂ ਤੇ ਇਨਕਲਾਬੀ ਲਹਿਰ ਨੂੰ ਭਾਰੀ ਨੁਕਸਾਨ ਹੋਇਆ ਹੈ। ਇਸ ਸਥਿਤੀ ਵਿੱਚ ਕੇਂਦਰ ਦੁਆਰਾ ਤਿਆਰ ਕੀਤੇ ਗਏ ਰਾਜਨੀਤਿਕ ਤੇ ਫੌਜੀ ਨਿਰਦੇਸ਼ਾਂ ਨੂੰ ਸਹੀ ਢੰਗ ਨਾਲ ਲਾਗੂ ਕਰਕੇ ਅਤੇ ਉਹਨਾਂ ਦੀ ਪਾਲਣਾ ਕਰਕੇ ਕੇਂਦਰੀ ਕਮੇਟੀ ਤੇ ਪੋਲਿਟ ਬਿਊਰੋ ਸਾਨੂੰ ਹੋਰ ਨੁਕਸਾਨਾਂ ਨੂੰ ਰੋਕਣਾ ਚਾਹੀਦਾ ਹੈ। ਅਜਿਹੇ ਨੁਕਸਾਨਾਂ ਨੂੰ ਰੋਕ ਕੇ ਅਸੀਂ ਪਾਰਟੀ, ਪੀਐਲਜੀਏ, ਜਨਤਕ ਸੰਗਠਨਾਂ ਅਤੇ ਇਨਕਲਾਬੀ ਲਹਿਰ ਦੀ ਰੱਖਿਆ ਕਰਾਂਗੇ ਤੇ ਉਹਨਾਂ ਨੂੰ ਦੁਬਾਰਾ ਬਣਾਵਾਂਗੇ ਤੇ ਮਜ਼ਬੂਤ ਕਰਾਂਗੇ। ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੋਂ ਬਾਅਦ ਵੀ ਕਗਾਰ ਅਤੇ ਹੋਰ ਸੰਬੰਧਿਤ ਸੰਚਾਲਨ ਨਾਵਾਂ ਹੇਠ ਦੇ ਨਾਮ ਹੇਠ ਇਨਕਲਾਬੀ ਜਵਾਬੀ ਹਮਲਾ ਜਾਰੀ ਰਹੇਗਾ, ਕਿਉਂਕਿ ਕਗਾਰ ਦਾ ਉਦੇਸ਼ ਦੱਬੇ ਕੁਚਲੇ ਲੋਕਾਂ ਨੂੰ ਕੁਚਲਣਾ ਤੇ ਕਾਰਪੋਰੇਟ ਹਿੰਦੂ ਦੇਸ਼ ਸਥਾਪਿਤ ਕਰਨਾ ਹੈ। ਇਸ ਲਈ ਆਰਐਸਐਸ, ਭਾਜਪਾ, ਉਹਨਾਂ ਦੇ ਸਹਿਯੋਗੀ ਸੰਗਠਨ, ਸੌਰੀ, ਅਤੇ ਉਹਨਾਂ ਦੀ ਅਗਵਾਈ ਹੇਠ ਕੰਮ ਕਰ ਰਹੀਆਂ ਕੇਂਦਰ ਤੇ ਰਾਜ ਸਰਕਾਰਾਂ ਉਹਨਾਂ ਸਾਰਿਆਂ ਨੂੰ ਕੱਟੜਪੰਥੀ ਅਤੇ ਸ਼ਹਿਰੀ ਕੱਟੜਪੰਥੀ ਦੱਸਦੀਆਂ ਹਨ। ਸ਼ਹਿਰੀ ਨਕਸਲੀ ਵੀ ਕਹਿੰਦੇ ਨੇ, ਸ਼ਹਿਰੀ ਮਾਓਵਾਦੀ ਵੀ ਕਹਿੰਦੇ ਨੇ, ਜੋ ਕਾਰਪੋਰੇਟੀਕਰਨ, ਫੌਜੀਕਰਨ ਤੇ ਹਿੰਦੂਤਵ ਦਾ ਵਿਰੋਧ ਕਰਦੇ ਹਨ ਅਤੇ ਉਹਨਾਂ ਵਿਰੁੱਧ ਫਾਸ਼ੀਵਾਦੀ ਹਮਲੇ ਕਰ ਰਹੀਆਂ ਹਨ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਨੂੰ ਲੀਡਰਸ਼ਿਪ ਤਾਕਤਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਸਿਰਫ ਸਮਾਜਿਕ ਜੀਵਨ ਦੇ ਹਰ ਖੇਤਰ ਵਿੱਚ ਬ੍ਰਾਹਮਣਵਾਦੀ ਹਿੰਦੂਤਵ ਫਾਸ਼ੀਵਾਦ ਵਿਰੁੱਧ ਸੰਘਰਸ਼ ਕਰਕੇ ਹੀ ਸਾਰੇ ਵਿਅਕਤੀਆਂ, ਤਾਕਤਾਂ, ਸੰਗਠਨਾਂ, ਸੰਸਥਾਵਾਂ ਅਤੇ ਪਾਰਟੀਆਂ ਦੇ ਨਾਲ ਜੋ ਕਾਰਪੋਰੇਟਾਈਜੇਸ਼ਨ ਕਾਰਪੋਰੇਟਾਈਜੇਸ਼ਨ, ਫੌਜੀਕਰਨ ਤੇ ਹਿੰਦੂਤਵ ਦਾ ਵਿਰੋਧ ਕਰਦੇ ਹਨ, ਅਸੀਂ ਆਪਣੀਆਂ ਲੀਡਰਸ਼ਿਪ ਤਾਕਤਾਂ ਦੀ ਰੱਖਿਆ ਕਰ ਸਕਦੇ ਹਾਂ। ਨੰਬਰ ਦੋ, ਸਾਨੂੰ ਗਦਾਰ ਸੋਨੂ ਅਤੇ ਸਤੀਸ਼ ਦੇ ਗੁੱਟ ਦੁਆਰਾ ਪੈਦਾ ਕੀਤੇ ਸੰਕਟ ਨੂੰ ਦੂਰ ਕਰਨਾ ਚਾਹੀਦਾ ਹੈ। ਗਦਾਰ ਪਾਰਟੀ ਵਿਭਾਜਕ ਅਤੇ ਇਨਕਲਾਬ ਵਿਰੋਧੀ ਏਜੰਟ ਬਣ ਕੇ ਸੋਨੂ ਅਤੇ ਸਤੀਸ਼ ਦੇ ਗੁੱਟ ਨੇ ਚੌਦਾਂ ਅਤੇ ਸੋਲਾਂ ਅਕਤੂਬਰ ਨੂੰ ਦੁਸ਼ਮਣ ਅੱਗੇ ਆਤਮ ਸਮਰਪਣ ਕਰ ਦਿੱਤਾ ਅਤੇ ਪਾਰਟੀ ਨਾਲ ਸੰਬੰਧਿਤ ਦੋ ਸੌ ਤਿੰਨ ਹਥਿਆਰ ਸੌਂਪ ਦਿੱਤੇ। ਇਸ ਗੁੱਟ ਦੇ ਪ੍ਰਭਾਵ ਦੇ ਵਿਸਥਾਰ ਵਜੋਂ ਅਕਤੂਬਰ ਦੇ ਅੰਤ ਵਿੱਚ ਡੰਡਾਕਾਰਨੀਆਂ ਦੇ ਉੱਤਰੀ ਬਸਤਰ ਵਿੱਚ ਇੱਕੀ ਲੋਕਾਂ ਨੇ ਅਠਾਰਾਂ ਹਥਿਆਰ ਸਮੇਤ ਹਥਿਆਰਾਂ ਸਮੇਤ ਦੁਸ਼ਮਣ ਅੱਗੇ ਆਤਮ ਸਮਰਪਣ ਕਰ ਦਿੱਤਾ। ਨਵੰਬਰ ਦੇ ਪਹਿਲੇ ਹਫ਼ਤੇ ਓਡੀਸ਼ਾ ਸਟੇਟ ਕਮੇਟੀ ਖੇਤਰ ਧਨਥਾਰੀ, ਗਰੀਬੰਦ ਅਤੇ ਨਵਾਪਾੜਾ ਡਿਵੀਜ਼ਨ ਵਿੱਚ ਸੱਤ ਵਿਅਕਤੀਆਂ ਨੇ ਛੇ ਹਥਿਆਰਾਂ ਸਮੇਤ ਆਤਮ ਸਮਰਪਣ ਕਰ ਦਿੱਤਾ। ਇਸ ਤਰ੍ਹਾਂ ਅਕਤੂਬਰ ਤੇ ਨਵੰਬਰ ਦੌਰਾਨ ਦੋ ਸੌ ਨੜਿਨਵੇਂ ਵਿਅਕਤੀਆਂ ਨੇ ਦੁਸ਼ਮਣ ਅੱਗੇ ਆਤਮ ਸਮਰਪਣ ਕਰ ਦਿੱਤਾ ਅਤੇ ਦੋ ਸੌ ਸਤਾਈ ਹਥਿਆਰ ਸੌਂਪ ਦਿੱਤੇ, ਸਰਕਾਰ ਨੂੰ ਸੌਂਪ ਦਿੱਤੇ। ਸੋਨੂ ਅਤੇ ਸਤੀਸ਼ ਦੇ ਗੁੱਟ ਨੇ ਸਾਡੀ ਰਾਜਨੀਤਿਕ ਫੌਜੀ ਲਾਈਨ ਤੇ ਹਮਲਾ ਕੀਤਾ ਅਤੇ ਦੁਸ਼ਮਣ ਨੂੰ ਵੱਡੀ ਮਾਤਰਾ ਵਿੱਚ ਹਥਿਆਰ ਸੌਂਪ ਕੇ ਪਾਰਟੀ ਦੇ ਅੰਦਰ ਸੰਕਟ ਪੈਦਾ ਕਰ ਦਿੱਤਾ। ਦੇਸ਼ ਵਿੱਚ ਦੇਸ਼ ਭਰ ਵਿੱਚ ਇਮਾਨਦਾਰ ਇਨਕਲਾਬੀ ਤਾਕਤਾਂ ਤੇ ਕਗਾਰ ਯੁੱਧ ਵਿੱਚ ਹਿੱਸਾ ਲੈਣ ਵਾਲੀਆਂ ਸਾਰੀਆਂ ਤਾਕਤਾਂ ਨੇ ਤੁਰੰਤ ਸੋਨੂ ਅਤੇ ਸਤੀਸ਼ ਦੇ ਗੁੱਟ ਦੁਆਰਾ ਪੇਸ਼ ਕੀਤੀਆਂ ਗਈਆਂ ਦਲੀਲਾਂ ਵਿੱਚ ਖੋਖਲੇਪਣ ਅਤੇ ਧੋਖੇ ਨੂੰ ਪਛਾਣ ਲਿਆ ਅਤੇ ਉਹਨਾਂ ਨੂੰ ਗਦਾਰ ਵਜੋਂ ਪਛਾਣਿਆ। ਹਾਲਾਂਕਿ ਹੁਣ ਵੀ ਸਾਡੀ ਪਾਰਟੀ ਦੇ ਦੇਸ਼ ਭਰ ਵਿੱਚ ਕੁਝ ਥਾਵਾਂ ਤੇ ਪੀਐਲਜੀਏ ਦੇ ਅੰਦਰ ਅਤੇ ਇਨਕਲਾਬੀ ਕੈਂਪ ਦੇ ਇੱਕ ਹਿੱਸੇ ਅੰਦਰ ਸੋਨੂ ਅਤੇ ਸਤੀਸ਼ ਦੀਆਂ ਦਲੀਲਾਂ ਕਾਰਨ ਉਲਝਣ ਅਤੇ ਵਿਚਾਰਧਾਰਕ ਗੜਬੜ ਬਣੀ ਹੋਈ ਹੈ। ਇਸ ਲਈ ਸਾਨੂੰ ਸੋਨੂ ਅਤੇ ਸਤੀਸ਼ ਦੀਆਂ ਦਲੀਲਾਂ ਵਿੱਚ ਸਾਰੀ ਧੋਖਾਧੜੀ, ਧੋਖਾ ਅਤੇ ਦੋਗਲੇਪਣ ਦਾ ਪਰਦਾਫਾਸ਼ ਕਰਨਾ ਚਾਹੀਦਾ ਹੈ। ਅਜਿਹੇ ਵਰਗਾਂ ਵਿੱਚ ਉਲਝਣ ਨੂੰ ਦੂਰ ਕਰਨਾ ਚਾਹੀਦਾ ਹੈ ਤੇ ਉਹਨਾਂ ਦੀ ਚੇਤਨਾ ਵਿੱਚ ਸਾਡੀ ਰਾਜਨੀਤਿਕ ਫੌਜੀ ਲਾਈਨ ਨੂੰ ਮਜ਼ਬੂਤੀ ਨਾਲ ਸਥਾਪਿਤ ਕਰਨਾ ਚਾਹੀਦਾ ਹੈ। ਸੋਨੂ ਇਹ ਦਾਅਵਾ ਕਰਨ ਦੇ ਤਿੰਨ ਮੁੱਖ ਕਾਰਨ ਪੇਸ਼ ਕਰਦੇ ਹਨ ਕਿ ਸਾਡੀ ਪਾਰਟੀ ਦੀ ਰਾਜਨੀਤਿਕ ਫੌਜੀ ਲਾਈਨ ਗਲਤ ਹੈ। ਨੰਬਰ ਇੱਕ, ਸਾਡੇ ਕੋਲ ਕੋਈ ਇਨਕਲਾਬੀ ਪਾਰਟੀ ਨਹੀਂ ਹੈ। ਨੰਬਰ ਦੋ, ਨੰਬਰ ਦੋ, ਦੋ ਹਜ਼ਾਰ ਸੱਤ ਦੀ ਕਾਂਗਰਸ ਦੁਆਰਾ ਤਿਆਰ ਕੀਤਾ ਗਿਆ ਕੇਂਦਰੀ ਪ੍ਰੋਗਰਾਮ ਇੱਕ ਕੱਟੜਪੰਥੀ ਭਟਕਣਾ ਹੈ। ਨੰਬਰ ਤਿੰਨ, ਅਸੀਂ ਕਾਨੂੰਨੀ ਸੰਘਰਸ਼ਾਂ ਨੂੰ ਰੱਦ ਕਰ ਦਿੱਤਾ ਹੈ। ਪਾਰਟੀ ਵਿੱਚ ਸਿਰਫ ਪੂਰੇ ਸਮੇਂ ਦੇ ਇਨਕਲਾਬੀਆਂ ਦੀ ਸ਼ਮੂਲੀਅਤ ਹੁੰਦੀ ਹੈ ਤੇ ਪਾਰਟੀ ਕਮੇਟੀਆਂ ਸਿਰਫ ਅਜਿਹੇ ਪੂਰੇ ਸਮੇਂ ਦੇ ਕਰਮਚਾਰੀਆਂ ਦੀ ਬਣੀ ਹੁੰਦੀ ਹੈ। ਇਹ ਉਹਨਾਂ ਨੇ ਅਜੀਬ ਦਲੀਲ ਪੇਸ਼ ਕਰਕੇ ਉਸ ਦੇਸ਼ ਭਰ ਵਿੱਚ ਮੌਜੂਦ ਪਾਰਟ ਟਾਈਮ ਪਾਰਟੀ ਮੈਂਬਰਾਂ ਤੇ ਕਮੇਟੀਆਂ ਦੀ ਪੂਰੀ ਬਣਤਰ ਦੀ ਜਾਇਜ਼ਤਾ ਤੋਂ ਇਨਕਾਰ ਕੀਤਾ ਹੈ। ਉਹ ਦਾਅਵਾ ਕਰਕੇ ਕਿ ਇਸ ਨੂੰ ਹੋਰ ਵਿਗਾੜਦੇ ਹਨ ਕਿ ਗੁਪਤ ਅਤੇ ਹਥਿਆਰਬੰਦ ਸਮਰੱਥਾ ਵਿੱਚ ਕੰਮ ਕਰਨ ਵਾਲੇ ਪੂਰੇ ਸਮੇਂ ਦੇ ਇਨਕਲਾਬੀਆਂ ਦੀਆਂ ਕਮੇਟੀਆਂ ਹੀ ਪਾਰਟੀ ਦਾ ਗਠਨ ਕਰਦੀਆਂ ਹਨ ਅਤੇ ਉਹਨਾਂ ਸਾਰਿਆਂ ਨੂੰ ਫੌਜ ਦੇ ਰੂਪ ਵਜੋਂ ਲੇਬਲ ਕਰਦੀਆਂ ਹਨ। ਉਹ ਇਸ ਗੱਲ ਤੋਂ ਵੀ ਇਨਕਾਰ ਕਰਦੇ ਹਨ ਕਿ ਪਾਰਟੀ ਗੁਪਤ ਖੇਤਰ ਕਮੇਟੀਆਂ A C M, D V C, D C member ਅਤੇ ਪਾਰਟੀ ਮੈਂਬਰ ਬਣਾਉਂਦੀ ਹੈ, ਜੋ ਹਥਿਆਰਾਂ ਤੋਂ ਬਿਨਾਂ ਜਨਤਕ ਕੰਮ ਕਰਨ ਲਈ ਸਿਵਲ ਖੇਤਰਾਂ ਵਿੱਚ ਰਹਿੰਦੇ ਹਨ। ਇਹ ਸਭ ਪੂਰੀ ਤਰ੍ਹਾਂ ਗਲਤ ਅਤੇ ਬੇਬੁਨਿਆਦ ਵਿਆਖਿਆਵਾਂ ਹਨ। ਉਸ ਦੇ ਵਿਚਾਰ ਵਿੱਚ ਪਾਰਟੀ ਕਮੇਟੀਆਂ ਜੋ ਹਥਿਆਰਾਂ ਤੋਂ ਬਿਨਾਂ ਮੌਜੂਦ ਹਨ, ਪਿੰਡਾਂ ਤੇ ਕਸਬਿਆਂ ਵਿੱਚ ਲੋਕਾਂ ਵਿੱਚ ਸ਼ਾਮਲ ਹਨ, ਇੱਕੋ ਇੱਕ ਪਾਰਟੀ ਹਨ। ਉਸ ਦੇ ਤਰਕ ਅਨੁਸਾਰ ਇਨਕਲਾਬੀ ਪਾਰਟੀ ਪਿੰਡਾਂ ਤੇ ਕਸਬਿਆਂ ਦੇ ਲੋਕਾਂ ਵਿੱਚ ਸ਼ਾਮਲ ਇੱਕ ਪਾਰਟ ਟਾਈਮ ਢਾਂਚਾ ਹੈ। ਉਸੇ ਤਰਕ ਨਾਲ ਕੇਂਦਰੀ ਕਮੇਟੀ ਤੱਕ ਖੇਤਰੀ ਕਮੇਟੀਆਂ ਜੋ ਹਥਿਆਰਬੰਦ ਤੇ ਗੁਪਤ ਢੰਗ ਨਾਲ ਕੰਮ ਕਰਦੀਆਂ ਹਨ, ਪਾਰਟੀ ਨਹੀਂ ਹਨ। ਇਹ ਇਨਕਲਾਬੀ ਪਾਰਟੀ ਦੇ ਸੰਗਠਨ ਤੇ ਕੰਮਕਾਜ ਸੰਬੰਧੀ ਬੁਨਿਆਦੀ ਤੌਰ ਤੇ ਗਲਤ, ਸੱਜੇ ਮੌਕਾ ਪ੍ਰਸਤ ਸੋਧਵਾਦੀ ਦਲੀਲਾਂ ਹਨ। ਇਹ ਦਾਅਵਾ ਕਿ ਦੋ ਹਜ਼ਾਰ ਸੱਤ ਦੀ ਕਾਂਗਰਸ ਦੁਆਰਾ ਤਿਆਰ ਕੀਤਾ ਗਿਆ ਕੇਂਦਰੀ ਪ੍ਰੋਗਰਾਮ ਇੱਕ ਕੱਟੜਪੰਥੀ ਭਟਕਣਾ ਹੈ, ਇੱਕ ਸੱਜੇ ਮੌਕਾ ਪ੍ਰਸਤ ਸੋਧਵਾਦੀ ਦਲੀਲ ਵੀ ਹੈ। ਦੋ ਹਜ਼ਾਰ ਸੱਤ ਤੱਕ ਦੰਡਾਕਾਰਨੀਆਂ ਵਿੱਚ ਸਤਾਈ ਸਾਲਾਂ ਦੇ ਕੰਮ ਤੋਂ ਬਾਅਦ ਉਹ ਖੇਤਰ ਵਿੱਚ ਇੱਕ ਗਰੂਲਾ ਗਰੀਲਾ ਜ਼ੋਨ ਬਣ ਗਿਆ ਸੀ। ਫਿਰ ਬਿਹਾਰ ਝਾਰਖੰਡ ਵਿੱਚ ਸੈਂਤੀ ਸਾਲਾਂ ਦੇ ਕੰਮ ਤੋਂ ਬਾਅਦ ਇਹ ਇੱਕ ਗਰੀਲਾ ਜ਼ੋਨ ਵੀ ਬਣ ਗਿਆ ਸੀ। ਦੋਵਾਂ ਖੇਤਰਾਂ ਵਿੱਚ ਵਿਆਪਕ ਅਤੇ ਇਕਜੁੱਟ ਇਨਕਲਾਬੀ ਜਨਤਕ ਆਧਾਰ ਸਨ, ਜਦੋਂ ਕਿ ਇਹ ਦੋਵੇਂ ਖੇਤਰ ਦੇਸ਼ ਦੇ ਕਈ ਹੋਰ ਖੇਤਰਾਂ ਲਾਲ ਵਿਰੋਧ ਦੇ ਪੜਾਅ ਵਿੱਚ ਸਨ। ਕੁਝ ਖੇਤਰ ਪਿੱਛੇ ਹਟਣ ਦੇ ਅਸਥਾਈ ਪੜਾਅ ਵਿੱਚ ਸਨ। ਇਸ ਸੰਦਰਭ ਵਿੱਚ ਦੋ ਇਨਕਲਾਬੀ ਪਾਰਟੀਆਂ ਦੇ ਰਲੇਵੇਂ ਅਤੇ ਇੱਕ ਏਕੀਕ੍ਰਿਤ ਪਾਰਟੀ ਦੇ ਗਠਨ ਤੋਂ ਬਾਅਦ ਦੇਸ਼ ਦੇ ਇਨਕਲਾਬੀ ਕੈਂਪ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਅਤੇ ਵਿਸ਼ਵਾਸ ਸੀ। ਇਸ ਸਭ ਨੂੰ ਧਿਆਨ ਵਿੱਚ ਰੱਖਦੇ ਹੋਏ ਅਤੇ ਉਸ ਸਮੇਂ ਦੀ ਅੰਤਰਰਾਸ਼ਟਰੀ ਅਤੇ ਘਰੇਲੂ ਰਾਜਨੀਤਿਕ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਦੋ ਹਜ਼ਾਰ ਸੱਤ ਦੀ ਕਾਂਗਰਸ ਨੇ ਦੰਡਾਕਾਰਨੀਆਂ ਤੇ ਬਿਹਾਰ ਝਾਰਖੰਡ ਖੇਤਰਾਂ ਨੂੰ ਮੁਕਤ ਖੇਤਰਾਂ ਵਿੱਚ ਵਿਕਸਿਤ ਕਰਨ ਲਈ ਕੇਂਦਰੀ ਪ੍ਰੋਗਰਾਮ ਤਿਆਰ ਕੀਤਾ।
ਕਾਂਗਰਸ ਨੇ ਸੰਕਲਪ ਲਿਆ ਕਿ ਇਹਨਾਂ ਖੇਤਰਾਂ ਨੂੰ ਮੁਕਤ ਖੇਤਰਾਂ ਵਿੱਚ ਵਿਕਸਿਤ ਕਰਨ ਲਈ ਲਾਲ ਟਾਕਰੇ ਵਾਲੇ ਖੇਤਰਾਂ ਨੂੰ ਗਰੀਲਾ ਜ਼ੋਨਾਂ ਵਜੋਂ ਹੋਰ ਇਕਜੁੱਟ ਕੀਤਾ ਜਾਣਾ ਚਾਹੀਦਾ ਹੈ। ਅਸਥਾਈ ਪਿੱਛੇ ਹਟਣ ਵਾਲੇ ਖੇਤਰਾਂ ਨੂੰ ਦੁਬਾਰਾ ਅੱਗੇ ਵਧਾਇਆ ਜਾਣਾ ਚਾਹੀਦਾ ਹੈ ਅਤੇ ਸ਼ਹਿਰੀ ਕੰਮ ਦਾ ਵਿਸਥਾਰ ਕੀਤਾ ਜਾਣਾ ਚਾਹੀਦਾ ਹੈ। ਇਹਨਾਂ ਕਾਰਜਾਂ ਨੂੰ ਪੂਰਾ ਕਰਨ ਲਈ ਕਾਂਗਰਸ ਨੇ ਪੂਰੀ ਪਾਰਟੀ ਨੂੰ ਅੰਦਰੂਨੀ ਭਟਕਣਾਵਾਂ ਤੋਂ ਨੂੰ ਠੀਕ ਕਰਨ ਅਤੇ ਇੱਕ ਏਕੀਕ੍ਰਿਤ ਢੰਗ ਨਾਲ ਕੰਮ ਕਰਨ ਦਾ ਸੱਦਾ ਦਿੱਤਾ। ਹਾਲਾਂਕਿ ਅੰਦਰੂਨੀ ਭਟਕਣਾਵਾਂ ਨੂੰ ਠੀਕ ਕਰਨ ਦੇ ਤੀਬਰ ਯਤਨਾਂ ਦੇ ਬਾਵਜੂਦ ਕੇਂਦਰੀ ਅਤੇ ਰਾਜ ਸਰਕਾਰਾਂ ਦੁਆਰਾ ਸਖਤ ਦਮਨ ਦੇ ਕਾਰਨ ਦੇਸ਼ ਭਰ ਵਿੱਚ ਇਨਕਲਾਬੀ ਲਹਿਰ ਦੋ ਹਜ਼ਾਰ ਬਾਰਾਂ ਤੱਕ ਰੱਖਿਆਤਮਕ ਸਥਿਤੀ ਤੇ ਪਹੁੰਚ ਗਈ। ਇਸ ਸਥਿਤੀ ਵਿੱਚ ਕੇਂਦਰੀ ਕਮੇਟੀ ਨੇ ਫੈਸਲਾ ਕੀਤਾ ਕਿ ਪੀਪਲਜ਼ ਲਿਬਰੇਸ਼ਨ ਗੁਰੀਲਾ ਫੌਜ ਨੂੰ ਇੱਕ ਨਿਯਮਤ ਫੌਜ ਵਿੱਚ ਵਿਕਸਿਤ ਕਰਨ ਅਤੇ ਗੁਰੀਲਾ ਯੁੱਧ ਨੂੰ ਮੋਬਾਈਲ ਯੁੱਧ ਵਿੱਚ ਬਦਲਣ ਦੀ ਯੋਜਨਾ ਨੂੰ ਤੁਰੰਤ ਲਾਗੂ ਨਹੀਂ ਕੀਤਾ ਜਾਣਾ ਕੀਤਾ ਜਾ ਸਕਦਾ ਤੇ ਇਸ ਅਨੁਸਾਰ ਕੇਂਦਰੀ ਪ੍ਰੋਗਰਾਮ ਨੂੰ ਬਦਲ ਦਿੱਤਾ ਗਿਆ। ਇਸ ਹਕੀਕਤ ਨੂੰ ਇੱਕ ਪਾਸੇ ਰੱਖਣਾ ਅਤੇ ਕਾਂਗਰਸ ਦੁਆਰਾ ਨਿਰਧਾਰਤ ਕੇਂਦਰੀ ਕਾਰਜ ਨੂੰ ਖੱਬੇ ਮਾਰਕੇਬਾਜ਼ੀ ਕਹਿਣਾ ਇਸ ਗੱਲ ਤੇ ਜ਼ੋਰ ਦੇਣ ਦੇ ਬਰਾਬਰ ਹੈ ਕਿ ਲਹਿਰ ਦੀਆਂ ਤਾਕਤਾਂ ਤੇ ਕਮਜ਼ੋਰੀਆਂ ਦੇ ਆਧਾਰ ਤੇ ਰਾਜ ਸੱਤਾ ਤੇ ਕਬਜ਼ਾ ਕਰਨ ਲਈ ਸੰਘਰਸ਼ ਕਰਨ ਦੀ ਬਜਾਏ ਇਨਕਲਾਬੀ ਲਹਿਰ ਨੂੰ ਸਿਰਫ ਅੰਸ਼ਕ ਸੰਘਰਸ਼ਾਂ ਤੇ ਆਰਥਿਕ ਸੰਘਰਸ਼ਾਂ ਤੱਕ ਸੀਮਿਤ ਰੱਖਣਾ ਚਾਹੀਦਾ ਹੈ। ਦੂਜੇ ਸ਼ਬਦਾਂ ਵਿੱਚ ਇਸ ਦਾ ਅਰਥ ਹੈ ਆਰਥਿਕਤਾ ਅਤੇ ਸੁਧਾਰਵਾਦ ਲਈ ਇਨਕਲਾਬੀ ਲਹਿਰ ਦੀ ਬਲੀ ਦੇ ਦੇਣੀ। ਇਹ ਇੱਕ ਕਾਨੂੰਨਵਾਦੀ ਸਥਿਤੀ ਬਣ ਜਾਂਦੀ ਹੈ ਜੋ ਅੰਦੋਲਨ ਨੂੰ ਪੂਰੀ ਤਰ੍ਹਾਂ ਨਾਲ ਕਾਨੂੰਨੀ ਸੀਮਾਵਾਂ ਦੇ ਅੰਦਰ ਰੱਖਣ ਦੀ ਕੋਸ਼ਿਸ਼ ਕਰਦੀ ਹੈ। ਇਹ ਦਾਅਵਾ ਕਿ ਅਸੀਂ ਕਾਨੂੰਨੀ ਸੰਘਰਸ਼ਾਂ ਨੂੰ ਰੱਦ ਕਰ ਦਿੱਤਾ ਵੀ ਝੂਠਾ ਤੇ ਵਿਗਾੜਿਆ ਹੋਇਆ ਹੈ। ਦੋ ਹਜ਼ਾਰ ਸੱਤ ਵਿੱਚ ਇੱਕ ਸਮੇਂ ਜਦੋਂ ਉੱਤਰੀ ਤੇਲੰਗਾਨਾ, ਆਂਧਰਾ ਪ੍ਰਦੇਸ਼ ਤੇ ਏਓਬੀ ਅਸਥਾਈ ਤੌਰ ਤੇ ਪਿੱਛੇ ਹਟ ਰਹੇ ਸਨ ਅਤੇ ਸੰਗਠਨਾਤਮਕ ਤਾਕਤ ਵਿੱਚ ਗਿਰਾਵਟ ਆਈ ਸੀ, ਕਈ ਕਾਨੂੰਨੀ ਅਤੇ ਖੁੱਲ੍ਹੇ ਸੰਘਰਸ਼ ਕੀਤੇ ਗਏ ਸਨ। ਇਸ ਦੇ ਹਿੱਸੇ ਵਜੋਂ ਤੇਲੰਗਾਨਾ ਰਾਜਨੀਤਿਕ ਅੰਦੋਲਨ ਚਲਾਇਆ ਗਿਆ ਸੀ। ਤੇਲੰਗਾਨਾ ਅਤੇ ਏਓਬੀ ਵਿੱਚ ਆਦਿਵਾਸੀ ਖੇਤਰਾਂ ਵਿੱਚ ਪੰਜਵੀਂ ਅਨੁਸੂਚੀ ਅਤੇ ਪੇਸਾ ਨੂੰ ਲਾਗੂ ਕਰਨ ਲਈ ਸੰਘਰਸ਼ ਕੀਤੇ ਗਏ ਸਨ। ਏਓਬੀ ਆਂਧਰਾ ਉੜੀਸਾ ਬਾਰਡਰ ਨੂੰ ਸ਼ਾਰਟ ਦੇ ਵਿੱਚ ਕਿਹਾ ਗਿਆ। ਦੋ ਹਜ਼ਾਰ ਛੇ ਅਤੇ ਦੋ ਹਜ਼ਾਰ ਗਿਆਰਾਂ ਦੇ ਵਿਚਕਾਰ ਪੱਛਮੀ ਬੰਗਾਲ ਵਿੱਚ ਪਾਰਟੀ ਨੇ ਕਾਨੂੰਨੀ ਤੇ ਗੈਰ ਕਾਨੂੰਨੀ ਸੰਘਰਸ਼ਾਂ ਦਾ ਤਾਲਮੇਲ ਕੀਤਾ ਅਤੇ ਸਿੰਗੂਰ ਅਤੇ ਨੰਦੀਗ੍ਰਾਮ ਅੰਦੋਲਨਾਂ ਦੀ ਅਗਵਾਈ ਕੀਤੀ। ਉਸੇ ਸਮੇਂ ਏਓਬੀ ਵਿੱਚ ਜ਼ਮੀਨੀ ਮੁੱਦਿਆਂ ਤੇ ਅੰਦੋਲਨ ਚਲਾਇਆ ਗਿਆ। ਦੋ ਹਜ਼ਾਰ ਅੱਠ ਵਿੱਚ ਜਦੋਂ ਕੇਂਦਰ ਸਰਕਾਰ ਨੇ ਨਵਾਂ ਜੰਗਲਾਤ ਐਕਟ ਤਿਆਰ ਕੀਤਾ ਤਾਂ ਕੇਂਦਰੀ ਕਮੇਟੀ ਨੇ ਫੈਸਲਾ ਕੀਤਾ ਕਿ ਤੀਬਰ ਇਨਕਲਾਬੀ ਲਹਿਰ ਵਾਲੇ ਖੇਤਰਾਂ ਦੇ ਨਾਲ-ਨਾਲ ਨਵੇਂ ਉੱਭਰ ਰਹੇ ਖੇਤਰਾਂ ਵਿੱਚ ਇਨਕਲਾਬੀ ਸੰਗਠਨਾਂ, ਜਨਤਾਨਾ ਸਰਕਾਰ ਜਿੱਥੇ ਉਹ ਮੌਜੂਦ ਸਨ, ਨੂੰ ਐਕਟ ਦੇ ਲੋਕ ਪੱਖੀ ਉਪਬੰਧਾਂ ਲਈ ਲੜਨਾ ਚਾਹੀਦਾ ਹੈ ਅਤੇ ਇਹ ਇਨਕਲਾਬੀ ਲੋਕ ਸਰਕਾਰਾਂ ਆਦਿਵਾਸੀ ਲੋਕਾਂ ਨੂੰ ਜ਼ਮੀਨ ਦੇ ਮਾਲਕੀ ਹੱਕ ਜਾਰੀ ਕਰਨੇ ਚਾਹੀਦੇ ਹਨ। ਦੋ ਹਜ਼ਾਰ ਤੇਰਾਂ ਵਿੱਚ ਸੀਆਰਬੀ ਨੇ ਸ਼ੋਸ਼ਣਕਾਰੀ ਵਰਗ ਸੁਧਾਰਾਂ ਅਤੇ ਪਾਰਟੀ ਦੀ ਸਥਿਤੀ ਬਾਰੇ ਇੱਕ ਦਸਤਾਵੇਜ਼ ਜਾਰੀ ਕੀਤਾ।
ਇਸ ਨੇ ਫੈਸਲਾ ਕੀਤਾ ਕਿ ਹਥਿਆਰਬੰਦ ਸੰਘਰਸ਼ ਦੀ ਪ੍ਰਮੁੱਖਤਾ ਨੂੰ ਕਾਇਮ ਰੱਖਦੇ ਹੋਏ ਉਦੇਸ਼ਪੂਰਨ ਸਥਿਤੀਆਂ ਦੇ ਆਧਾਰ ਤੇ ਸਾਰੇ ਰੂਪਾਂ, ਕਾਨੂੰਨੀ, ਗੈਰ ਕਾਨੂੰਨੀ, ਖੁੱਲ੍ਹੇ ਤੇ ਭੂਮੀਗਤ ਦੀ ਵਰਤੋਂ ਕਰਕੇ ਸੰਘਰਸ਼ ਕੀਤੇ ਜਾਣੇ ਚਾਹੀਦੇ ਹਨ। ਇਸ ਤੋਂ ਬਾਅਦ ਗੜ੍ਹਚਿਰੌਲੀ ਜ਼ਿਲ੍ਹੇ ਵਿੱਚ ਪੇਸਾ ਅਤੇ ਗ੍ਰਾਮ ਸਭਾਵਾਂ ਲਈ ਅੰਦੋਲਨ ਚਲਾਇਆ ਗਿਆ। ਦੋ ਹਜ਼ਾਰ ਇੱਕੀ ਤੋਂ ਦੰਡਾਕਾਰਨੀਆਂ ਵਿੱਚ ਪੇਸਾ ਅਤੇ ਗ੍ਰਾਮ ਸਭਾਵਾਂ ਲਈ ਅੰਦੋਲਨ ਜਾਰੀ ਹੈ। ਪਾਰਟੀ ਦੇ ਗਠਨ ਦੇ ਸਮੇਂ ਤੋਂ ਪੂਰੇ ਦੇਸ਼ ਵਿੱਚ ਪਾਰਟੀ ਨੇ ਲਗਾਤਾਰ ਵਿਸਥਾਪਨ ਵਿਰੁੱਧ ਕਾਨੂੰਨੀ ਖੁੱਲ੍ਹੇ ਲੋਕ ਅੰਦੋਲਨਾਂ ਦੀ ਅਗਵਾਈ ਕੀਤੀ ਹੈ। ਇਹਨਾਂ ਸਾਰੇ ਤੱਥਾਂ ਨੂੰ ਨਜ਼ਰਅੰਦਾਜ਼ ਕਰਨਾ ਅਤੇ ਉਹਨਾਂ ਨੂੰ ਚੋਣਵੇਂ ਰੂਪ ਵਿੱਚ ਤੋੜ ਮਰੋੜ ਕੇ ਇਹ ਦਲੀਲ ਦੇਣਾ ਕਿ ਅਸੀਂ ਕਾਨੂੰਨੀ ਸੰਘਰਸ਼ਾਂ ਨੂੰ ਛੱਡ ਦਿੱਤਾ, ਇੱਕ ਸੋਧਵਾਦੀ ਸਥਿਤੀ ਹੈ ਜੋ ਅੰਦੋਲਨ ਨੂੰ ਸਿਰਫ ਕਾਨੂੰਨੀ ਸੰਘਰਸ਼ਾਂ ਤੱਕ ਸੀਮਿਤ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਸੇ ਦੌਰਾਨ ਸੋਨੂ ਨੇ ਦੋ ਵੱਡੇ ਬਿਆਨ ਦਿੱਤੇ। ਇੱਕ, ਹਥਿਆਰਬੰਦ ਸੰਘਰਸ਼ ਦੀ ਅਸਥਾਈ ਸਮਾਪਤੀ ਅਤੇ ਦੋ ਅਪੀਲਾਂ, ਇੱਕ ਲੋਕਾਂ ਨੂੰ ਤੇ ਦੂਜੀ ਕਾਡਰ ਨੂੰ। ਇਹ ਮਹਿਜ ਪਾਰਟੀ ਦੀ ਇਨਕਲਾਬੀ ਲੀਹ ਨੂੰ ਰੱਦ ਕਰਨ ਨੂੰ ਹੀ ਨਹੀਂ ਦਰਸਾਉਂਦੇ, ਸਗੋਂ ਆਪਣੇ ਆਪ 'ਚ ਹਥਿਆਰਬੰਦ ਸੰਘਰਸ਼ ਨੂੰ ਰੱਦ ਕਰਨ ਨੂੰ ਵੀ ਦਰਸਾਉਂਦੇ ਹਨ। ਉਹ ਕੋਈ ਵਿਕਲਪਕ ਰਣਨੀਤੀ ਪੇਸ਼ ਨਹੀਂ ਕਰਦਾ। ਉਸ ਦਾ ਦ੍ਰਿਸ਼ਟੀਕੋਣ ਅਸਲ ਵਿੱਚ ਸਮਰਪਣ ਦੀ ਲਾਈਨ ਹੈ। ਇਸ ਦੇ ਮੂਲ ਵਿੱਚ ਉਸ ਦੀ ਦਲੀਲ ਕਾਨੂੰਨੀ ਸੰਘਰਸ਼ਾਂ ਨੂੰ ਚਲਾਉਣ, ਭੂਮੀਗਤ ਪਾਰਟੀ ਨੂੰ ਭੰਗ ਕਰਨ ਅਤੇ ਪਾਰਟੀ ਨੂੰ ਇੱਕ ਖੁੱਲ੍ਹੀ ਹਸਤੀ ਵਿੱਚ ਬਦਲਣ ਦੇ ਬਰਾਬਰ ਹੈ। ਇਹ ਅਸਲ ਵਿੱਚ ਸੋਧਵਾਦੀ ਪੈਂਤੜੇ ਹਨ। ਪਾਰਟੀ ਦੁਆਰਾ ਸਿਖਾਈਆਂ ਗਈਆਂ ਸਾਰੀਆਂ ਸਿੱਖਿਆਵਾਂ ਨੂੰ ਰੱਦ ਕਰਨਾ, ਪਾਰਟੀ ਦੇ ਹਥਿਆਰ ਦੁਸ਼ਮਣ ਨੂੰ ਸੌਂਪਣਾ ਤੇ ਉਲਟ ਇਨਕਲਾਬ ਦਾ ਏਜੰਟ ਬਣਨਾ, ਇਹੀ ਹੈ ਜੋ ਸੋਨੂ ਬਣ ਗਿਆ ਹੈ। ਆਪਣੇ ਪੈਰੋਕਾਰਾਂ ਨੂੰ ਇਕੱਠਾ ਕਰਕੇ ਉਸਨੇ ਪਾਰਟੀ ਨੂੰ ਵੰਡਣ ਦੀ ਕੋਸ਼ਿਸ਼ ਕੀਤੀ। ਸਤੀਸ਼ ਇਹਨਾਂ ਸਾਰੇ ਪੈਂਤੜਿਆਂ ਪੋਜੀਸ਼ਨ ਨਾਲ ਸਹਿਮਤ ਹੋ ਗਿਆ ਹੈ। ਇਸ ਲਈ ਉਹ ਇੱਕ ਭਗੌੜਾ, ਪਾਰਟੀ ਨੂੰ ਵੰਡਣ ਵਾਲਾ ਅਤੇ ਉਲਟ ਇਨਕਲਾਬ ਦਾ ਏਜੰਟ ਵੀ ਬਣ ਗਿਆ ਹੈ। ਇਸ ਲਈ ਪੂਰੇ ਇਨਕਲਾਬੀ ਕੈਂਪ ਨੂੰ ਸੋਨੂ ਅਤੇ ਸਤੀਸ਼ ਦੀਆਂ ਦਲੀਲਾਂ ਦੇ ਪਿੱਛੇ ਛੁਪੀ ਧੋਖਾਧੜੀ ਅਤੇ ਧੋਖੇ ਨੂੰ ਸਪਸ਼ਟ ਤੌਰ ਤੇ ਸਮਝਣਾ ਚਾਹੀਦਾ ਹੈ। ਇਨਕਲਾਬੀ ਕੈਂਪ ਦੇ ਅੰਦਰ ਭੰਬਲ ਭੂਸੇ ਨੂੰ ਦੂਰ ਕਰਨਾ, ਸਪਸ਼ਟਤਾ ਸਥਾਪਿਤ ਕਰਨਾ ਅਤੇ ਵਿਸ਼ਵਾਸ ਬਹਾਲ ਕਰਨਾ ਜ਼ਰੂਰੀ ਹੈ। ਸੋਨੂ ਅਤੇ ਸਤੀਸ਼ ਦੀਆਂ ਦਲੀਲਾਂ ਵਿੱਚ ਬਿਲਕੁਲ ਵੀ ਇਮਾਨਦਾਰੀ ਨਹੀਂ ਹੈ। ਉਹ ਸਿਰਫ ਡਰ ਅਤੇ ਆਪਣੇ ਸਮਰਪਣ ਦੇ ਰਸਤੇ ਨੂੰ ਜਾਇਜ਼ ਠਹਿਰਾਉਣ ਦੀ ਇੱਛਾ ਤੋਂ ਪ੍ਰੇਰਿਤ ਹਨ। ਝੂਠ ਦਾ ਪ੍ਰਚਾਰ ਕਰਕੇ, ਇਹ ਦਾਅਵਾ ਕਰਕੇ ਕਿ ਪਾਰਟੀ ਦੇ ਜਨਰਲ ਸਕੱਤਰ ਦਾ ਇਰਾਦਾ ਹਥਿਆਰਬੰਦ ਸੰਘਰਸ਼ ਨੂੰ ਅਸਥਾਈ ਤੌਰ ਤੇ ਮੁਅੱਤਲ ਕਰਨਾ ਸੀ, ਉਹਨਾਂ ਨੇ ਵਿਚਾਰਧਾਰਕ ਅਤੇ ਰਾਜਨੀਤਿਕ ਤੌਰ ਤੇ ਕਮਜ਼ੋਰ ਕਾਡਰਾਂ ਨੂੰ ਗੁੰਮਰਾਹ ਕੀਤਾ। ਜਾਣੀ ਇਹ ਬਸਵਾ ਰਾਜੂ ਬਾਰੇ ਉਹਨਾਂ ਨੇ ਪ੍ਰਚਾਰ ਕੀਤਾ ਸੀ। ਉਹਨਾਂ ਨੇ ਉਹਨਾਂ ਨੂੰ ਦੁਸ਼ਮਣ ਅੱਗੇ ਸਮਰਪਣ ਕਰਨ ਲਈ ਮਜਬੂਰ ਕੀਤਾ। ਇਸ ਲਈ ਇਨਕਲਾਬੀ ਕੈਂਪ ਦੇ ਅੰਦਰ ਉਹਨਾਂ ਦੇ ਧੋਖੇ ਦਾ ਪਰਦਾਫਾਸ਼ ਹੋਣਾ ਚਾਹੀਦਾ ਹੈ। ਤੋ ਇੱਥੋਂ ਤੱਕ ਮਤਲਬ ਇਹ ਜਿਹੜਾ ਇਹ ਸਟੇਟਮੈਂਟ ਹੈ। ਬਾਕੀ ਦੋਸਤੋ, ਜਿਹੜਾ ਬਾਕੀ ਇਹਦਾ ਹਿੱਸਾ ਹੈ ਉਹ ਫੇਰ ਕੱਲ੍ਹ ਜਾਂ ਪਰਸੋਂ ਤੱਕ ਕੋਸ਼ਿਸ਼ ਕਰਾਂਗੇ, ਜਿਵੇਂ ਵੀ ਤੁਹਾਡਾ ਰਿਸਪੌਂਸ ਹੋਇਆ ਉਹਦੇ ਹਿਸਾਬ ਦੇ ਨਾਲ। ਤੇ ਮੈਂ ਇੱਕ ਵਾਰੀ ਫੇਰ ਤੁਹਾਨੂੰ ਤੁਹਾਡਾ ਧੰਨਵਾਦ ਕਰਦਾ ਹੋਇਆ VOICE OF EAST PUNJAB ਵੱਲੋਂ ਇਹ ਬੇਨਤੀ ਕਰਦਾ ਕਿ ਤੁਸੀਂ ਇਹ ਤੁਹਾਡਾ ਚੈਨਲ ਤੁਹਾਡਾ ਆਪਣਾ ਚੈਨਲ ਹੈ, ਇਹਦੇ ਵਿੱਚ ਕੋਈ ਵੀ ਸੰਘਰਸ਼ੀਲ ਜਿਹੜੀਆਂ ਜਥੇਬੰਦੀਆਂ ਵੱਲੋਂ ਸਰਗਰਮੀਆਂ ਹੁੰਦੀਆਂ ਨੇ ਉਹਨਾਂ ਨੂੰ ਦਿਖਾਇਆ ਜਾਂਦਾ ਹੈ ਤੇ ਸਮੇਂ ਦੀ ਜਿਹੜੀ ਹੈਗੀ ਆ ਸਰਕਾਰ ਵੱਲੋਂ ਕੀਤੇ ਗਏ ਜਿਹੜੇ ਧੱਕੇ ਧੋੜਿਆਂ ਦਾ ਵੀ ਪਰਦਾ ਚਾਕ ਕੀਤਾ ਜਾਂਦਾ ਹੈ, ਪਰਦਾ ਫਾਸ਼ ਕੀਤਾ ਜਾਂਦਾ ਹੈਗਾ। ਤੇ ਇਸ ਦੇ ਜਿੰਨਾ ਵੀ ਇਸ ਦੇ ਉੱਤੇ ਮਟੀਰੀਅਲ ਤੁਹਾਡੇ ਨਾਲ ਸਾਂਝਾ ਕੀਤਾ ਜਾਂਦਾ, ਉਹਦੇ ਤੇ ਤੁਸੀਂ ਕਮੈਂਟ ਜ਼ਰੂਰ ਕਰੋ, ਉਹਨੂੰ ਜਿਹੜਾ ਹੈਗਾ ਅਗਰ ਠੀਕ ਸਮਝਦੇ ਹੋ ਤਾਂ ਲਾਈਕ ਕਰੋ ਔਰ ਦੂਸਰਿਆਂ ਨੂੰ ਮੋਟੀਵੇਟ ਕਰੋ ਉਸਨੂੰ ਉਹਦੇ ਨਾਲ ਜੁੜਨ ਵਾਸਤੇ, ਤੇ ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਜਿਹੜਾ ਹੈਗਾ ਲੋਕਾਂ ਤੱਕ, ਤਾਂ ਕਿ ਅਸਲੀਅਤ ਜਿਹੜੀ ਸਾਡੇ ਆਲੇ ਦੁਆਲੇ ਜੋ ਕੁਛ ਵਾਪਰ ਰਿਹਾ ਹੈਗਾ ਉਹਦੀ ਸੱਚਾਈ ਹੈਗੀ ਆ ਉਹਨਾਂ ਤੱਕ ਜਾ ਸਕੇ। ਤੋ ਇਸੇ ਆਸ ਦੇ ਨਾਲ ਇੱਕ ਵਾਰੀ ਫੇਰ ਧੰਨਵਾਦੀ ਹਾਂ। ਮੈਂ ਹਾਂ Ajaib Singh Tiwana, channel voice of East Punjab ਤੋਂ। ਸ਼ੁਕਰੀਆ।